ਨਿਊਜ਼ੀਲੈਂਡ ਵੀਜ਼ੇ ਤੇ ਆਲਰੇਡੀ ਨਿਊਜ਼ੀਲੈਂਡ ਦੇ ਵਿੱਚ ਆ ਚੁੱਕੇ ਜਾਂ ਆਉਣ ਵਾਲਿਆਂ ਦੇ ਮਨ ਦੇ ਵਿੱਚ ਇੱਕ ਸਵਾਲ ਜ਼ਰੂਰ ਹੁੰਦਾ ਹੈ ਕਿ ਕੀ ਮੈਂ ਆਪਣੇ ਪਰਿਵਾਰ, ਆਪਣੀ ਵਾਈਫ ਜਾਂ ਹਸਬੈਂਡ ਜਾਂ ਆਪਣੇ ਬੱਚਿਆਂ ਨੂੰ ਜਾ ਕੇ ਬੁਲਾ ਸਕਦਾ ਵਾਂ ਕਿ ਨਹੀਂ? ਸੋ ਅੱਜ ਇਸੇ ਸਵਾਲ ਦਾ ਜਿਹੜਾ ਜਵਾਬ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਹ ਚੀਜ਼ ਡਿਪੈਂਡ ਕਰਦੀ ਆ ਵੀ ਤੁਸੀਂ ਕਿਸ ਲੈਵਲ ਤੇ ਜੌਬ ਕਰ ਰਹੇ ਜੇ ਤੇ ਤੁਹਾਡੀ ਜਿਹੜੀ ਮਿਨੀਮਮ ਵੇਜ ਆ ਉਹ ਕਿੰਨੀ ਆ। ਸੋ ਆਓ ਆਪਾਂ ਕੱਲੀ ਕੱਲੀ ਦੀ ਗੱਲ ਕਰਨੇ। ਇਹਨੂੰ ਆਪਾਂ ਵੰਡਿਆ ਵਾ ਚਾਰ ਭਾਗਾਂ 'ਚ। ਪਹਿਲੇ ਨੰਬਰ ਤੇ ਆ ਗਈ ਹਾਈ ਪੇ ਜੌਬਸ, ਜਿਹਦੇ ਵਿੱਚ ਤਨਖਾਹ ਕਾਫੀ ਜ਼ਿਆਦਾ ਹੁੰਦੀ ਹੈ ਉਹ। ਦੂਸਰੇ ਨੰਬਰ ਤੇ ਤੁਹਾਡਾ ਆ ਗਿਆ ANZSCO Level 1, 2, 3। ਤੀਸਰੇ ਨੰਬਰ ਤੇ ਹੋ ਗਿਆ ਗ੍ਰੀਨ ਲਿਸਟ ਤੇ ਚੌਥੇ ਨੰਬਰ ਤੇ ਆ ਗਿਆ ਕੇਅਰ ਵਰਕਫੋਰਸ। ਸੋ ਇਹ ਚਾਰ ਕੈਟਾਗਰੀਆਂ ਨੇ, ਉਹਦੇ ਵਿੱਚੋਂ ਤੁਸੀਂ ਕਿਤੇ ਨਾ ਕਿਤੇ ਤੇ ਐਲੀਜੀਬਲ ਹੋਵੋਗੇ। ਸਭ ਤੋਂ ਪਹਿਲਾਂ ਗੱਲ ਕਰਨੇ ਆਪਾਂ ਹਾਈ ਪੇ ਜੌਬਸ ਦੀ। ਇਸ ਦੇ ਵਿੱਚ ਜਿਹੜੀ ਤੁਹਾਡੀ ਤਨਖਾਹ ਆ ਉਹ ਘੱਟੋ ਘੱਟ $50 34 ਸੈਂਟ, $50 34 ਸੈਂਟ ਜੇ ਤੁਹਾਡੀ ਤਨਖਾਹ ਆ ਤੇ ਤੁਸੀਂ ਹਾਈ ਪੇ ਸਕੇਲ ਚ ਆਉਂਦੇ ਜੇ। ਸੋ ਜੇ ਤੁਹਾਡੀ ਇੰਨੀ ਤਨਖਾਹ ਆ ਤੇ ਤੁਹਾਡੇ ਉੱਤੇ ਕੋਈ ਬੈਰੀਅਰ ਨਹੀਂ ਹੈਗਾ। ਤੁਸੀਂ ਗ੍ਰੀਨ ਲਿਸਟ 'ਚ ਹੈਗੇ ਜੇ ਨਹੀਂ ਹੈਗੇ, ਤੁਸੀਂ ANZSCO Level 1, 2, 3 ਤੇ ਕੰਮ ਕਰਨ ਦੇ ਜਾਂ ਨਹੀਂ ਕਰਦੇ, ਇੱਥੇ ਤੁਹਾਡਾ ਕੋਈ ਬੈਰੀਅਰ ਨਹੀਂ ਹੈਗਾ। ਤੁਸੀਂ ਟੈਂਪਰੇਰੀ ਵੀਜ਼ੇ ਤੇ ਆਪਣੀ ਫੈਮਿਲੀ ਨੂੰ ਬੁਲਾ ਸਕਦੇ ਜੀ। ਦੂਸਰੇ ਨੰਬਰ ਤੇ ਆਪਾਂ ਗੱਲ ਕਰਨੇ ਆ ਗ੍ਰੀਨ ਲਿਸਟ ਦੀ। ਜੇ ਤੁਹਾਡੀ ਜੌਬ ਗ੍ਰੀਨ ਲਿਸਟ ਦੇ ਵਿੱਚ ਹੈਗੀ ਆ, ਤੁਸੀਂ ਜਿਹੜਾ ਵੀ ਕੰਮ ਕਰਦੇ ਜੇ, ਜੇ ਉਹ ਗ੍ਰੀਨ ਲਿਸਟ ਦੇ ਵਿੱਚ ਆਉਂਦਾ ਵਾ ਤੇ ਤੁਸੀਂ ਆਪਣੀ ਵਾਈਫ ਜਾਂ ਹਸਬੈਂਡ ਨੂੰ ਵਿਜ਼ਟਰ ਵੀਜ਼ੇ ਤੇ ਅਤੇ ਆਪਣੇ ਬੱਚਿਆਂ ਨੂੰ ਵਿਜ਼ਟਰ ਵੀਜ਼ੇ ਤੇ ਬੁਲਾ ਸਕਦੇ ਜੀ। ਪਰ ਜੇ ਤੁਸੀਂ ਆਪਣੇ ਵਾਈਫ ਨੂੰ ਵਰਕ ਵੀਜ਼ੇ ਤੇ ਬੁਲਾਉਣਾ ਚਾਹੁੰਦੇ ਜੇ ਤੇ ਜਿਹੜੀ ਤੁਹਾਡੀ ਤਨਖਾਹ ਆ ਉਹ ਘੱਟ ਤੋਂ ਘੱਟ $33 56 ਸੈਂਟ, ਯਾਨੀ ਕਿ $33 56 ਸੈਂਟ ਜਿਹੜੀ ਉਹ ਘੱਟੋ ਘੱਟ ਚਾਹੀਦੀ ਹੈ ਜੇ ਤੁਸੀਂ ਆਪਣੇ ਵਾਈਫ ਨੂੰ ਜਾਂ ਹਸਬੈਂਡ ਨੂੰ ਵਰਕ ਵੀਜ਼ੇ ਤੇ ਬੁਲਾਉਣਾ ਹੈ। ਅੱਗੇ ਆ ਗਿਆ ਤੁਹਾਡਾ ANZSCO Level 1, 2, 3। ਜੇ ਤੁਸੀਂ 1, 2, 3, 1, 2, 3 ਲੈਵਲ ਜੌਬ ਤੇ ਤੁਸੀਂ ਕੰਮ ਕਰ ਰਹੇ ਜੇ ਤੇ ਜਿਹੜੀ ਤੁਹਾਡੀ ਤਨਖਾਹ ਹੈ ਉਹ ਘੱਟੋ ਘੱਟ $26 85 ਸੈਂਟ, $26 85 ਸੈਂਟ ਘੱਟੋ ਘੱਟ ਜਿਹੜੀ ਉਹ ਚਾਹੀਦੀ ਆ ਜੇ ਤੁਸੀਂ ਆਪਣੀ ਵਾਈਫ ਜਾਂ ਹਸਬੈਂਡ ਨੂੰ ਸਪਾਂਸਰ ਕਰਨਾ। ਪਰ ਇਹਦੇ ਵਿੱਚ ਵੀ ਇੱਕ ਕੰਡੀਸ਼ਨ ਹੋਰ ਆ ਵੀ ਜੇ ਤੁਸੀਂ ਆਪਣੇ ਬੱਚਿਆਂ ਨੂੰ ਵੀ ਸਪਾਂਸਰ ਕਰਨਾ ਵਾ ਤੇ ਆਪਣੇ ਕੋਲ ਬੁਲਾਉਣਾ ਹੈ ਤੇ ਜਿਹੜੀ ਤੁਹਾਡੀ ਤਨਖਾਹ ਹੈ ਉਹ $55,844, $55,844 ਜਿਹੜੀ ਇਹ ਘੱਟੋ ਘੱਟ ਤੁਹਾਡੀ ਸਾਲ ਦੀ ਤਨਖਾਹ ਚਾਹੀਦੀ ਆ। ਫਿਰ ਤੁਸੀਂ ਆਪਣੇ ਬੱਚਿਆਂ ਨੂੰ ਵੀ ਨਾਲ ਸਪਾਂਸਰ ਕਰ ਸਕਦੇ ਜੇ। ਕੇਅਰ ਵਰਕਫੋਰਸ ਵੀ, ਜਿਹੜੇ ਕੇਅਰ ਵਰਕਫੋਰਸ ਤੇ ਕੰਮ ਕਰ ਰਹੇ ਨੇ, ਜੇ ਉਹਨਾਂ ਨੇ ਆਪਣੀ ਫੈਮਿਲੀ, ਆਪਣੇ ਹਸਬੈਂਡ ਜਾਂ ਵਾਈਫ ਨੂੰ ਸਪਾਂਸਰ ਕਰਨਾ ਹੈ ਤੇ ਉਹਨਾਂ ਦੀ ਜਿਹੜੀ ਤਨਖਾਹ ਘੱਟ ਤੋਂ ਘੱਟ $28 25 ਸੈਂਟ ਚਾਹੀਦੀ ਹੈ। ਘੱਟ ਤੋਂ ਘੱਟ $28 25 ਸੈਂਟ ਤੁਹਾਡੀ ਤਨਖਾਹ ਜਿਹੜੀ ਇੱਕ ਘੰਟੇ ਦੀ ਹੋਣੀ ਚਾਹੀਦੀ ਹੈ, ਫਿਰ ਤੁਸੀਂ ਆਪਣੀ ਵਾਈਫ ਜਾਂ ਹਸਬੈਂਡ ਨੂੰ ਸਪਾਂਸਰ ਕਰ ਸਕਦੇ ਜੀ।
ਬਟ ਇੱਥੇ ਵੀ ਕੰਡੀਸ਼ਨ ਇਹੋ ਹੀ ਆ ਵੀ ਜੇ ਤੁਸੀਂ ਆਪਣੇ ਬੱਚਿਆਂ ਨੂੰ ਬੁਲਾਉਣਾ ਹੈ ਤੇ ਤੁਹਾਡੀ ਤਨਖਾਹ ਜਿਹੜੀ $55,844 ਜਿਹੜੀ ਸਾਲ ਦੀ ਇਨਕਮ ਤੁਹਾਡੀ ਹੋਣੀ ਚਾਹੀਦੀ ਆ, $55,844, ਤੇ ਫਿਰ ਤੁਸੀਂ ਆਪਣੀ ਫੈਮਿਲੀ ਨੂੰ ਬੁਲਾ ਸਕਦੇ ਹੋ। ਉਮੀਦ ਕਰਦਾ ਵੀ ਕਾਫੀ ਹੱਦ ਤੱਕ ਤੇ ਜਿਹੜੀ ਤੁਹਾਡੀ ਕੰਫਿਊਜ਼ਨ ਆ ਉਹ ਦੂਰ ਹੋ ਗਈ ਹੋਊਗੀ।
ਪਰ ਮੈਂ ਫਿਰ ਵੀ ਕਹਾਂਗਾ ਕਿ ਕਿਸੇ ਚੰਗੇ ਇਮੀਗ੍ਰੇਸ਼ਨ ਐਡਵਾਈਜ਼ਰ ਦੀ ਸਲਾਹ ਜ਼ਰੂਰ ਲਓ।
ਹੁਣ ਤੁਸੀਂ ਕਿਸ ਲੈਵਲ ਤੇ ਕੰਮ ਕਰਦੇ ਜੇ, ਕਿਸ ਕੈਟਾਗਰੀ 'ਚ ਕੰਮ ਕਰਦੇ ਜੇ, ਉਸ ਹਿਸਾਬ ਦੇ ਨਾਲ ਵੇਖ ਲੈਣਾ ਆਪੇ ਵੀ ਮੇਰੀ ਕਿੰਨੀ ਸੈਲਰੀ ਆ ਤੇ ਮੈਂ ਬੁਲਾ ਸਕਦਾ ਵਾਂ ਕਿ ਨਹੀਂ ਬੁਲਾ ਸਕਦਾ। ਉਮੀਦ ਕਰਦਾ ਕਿ ਕਾਫੀ ਜਾਣਿਆਂ ਦਾ ਜਿਹੜਾ ਸਵਾਲ ਉਹ ਕਲੀਅਰ ਹੋ ਗਿਆ ਹੋਊਗਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।